Audio Jungle.
ਮੁਕਤਸਰ ਦੀਆਂ ਖੇਤੀ ਸੂਚਨਾਵਾਂ YouTube channel ਦੇਖ ਰਹੇ ਸਾਰੇ ਕਿਸਾਨ ਵੀਰਾਂ ਦਾ ਜੀ ਆਇਆਂ ਨੂੰ। ਇਸ ਚੈਨਲ ਤੇ ਕਿਸਾਨ ਵੀਰੋ, ਤੁਹਾਡੇ ਨਾਲ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨੂੰ ਮਾਹਰਾਂ ਵੱਲੋਂ ਤੁਹਾਨੂੰ ਜਾਣਕਾਰੀ ਮੁਹੱਈਆ ਕਰਾਈ ਜਾਏਗੀ। ਅੱਜ ਦਾ ਵਿਸ਼ਾ ਸਾਉਣੀ ਦੀਆਂ ਮੁੱਖ ਫਸਲਾਂ ਤੇ ਕਿਹੜੇ-ਕਿਹੜੇ ਲਘੂ ਤੱਤਾਂ ਦੀ ਕਮੀ ਹੈ, ਉਹਨਾਂ ਦੇ ਕੀ ਨਿਸ਼ਾਨੀਆਂ ਤੇ ਉਹਨਾਂ ਦੀ ਕਿਵੇਂ ਰੋਕਥਾਮ ਕੀਤੀ ਜਾ ਸਕਦੀ ਹੈ। ਇਸ ਵਿਸ਼ੇ ਤੇ ਆਪਣੇ ਨਾਲ ਖੇਤੀ ਮਾਹਰ ਡਾਕਟਰ ਮੰਨਿਦਰਜੀਤ ਸਿੰਘ ਜੀ ਜੁੜੇ ਹਨ। ਉਹਨਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸਿਆ ਜਾਏ, ਝੋਨੇ ਦੀ ਫਸਲ ਤੇ ਕਿਹੜੇ-ਕਿਹੜੇ ਤੱਤਾਂ ਦੀ ਕਮੀ ਆਉਂਦੀ ਹੈ?
ਹਾਂਜੀ ਡਾਕਟਰ ਸਾਹਿਬ, ਧੰਨਵਾਦ ਜੀ ਤੁਹਾਡਾ। ਤਾਂ ਜੇ ਝੋਨੇ ਦੀ ਫਸਲ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਮੁੱਖ ਲੋਹਾ ਅਤੇ ਜਿਹੜਾ ਜ਼ਿੰਕ ਆ, ਦੋ ਲਘੂ ਤੱਤਾਂ ਦੀ ਜਿਹੜੀ ਘਾਟ ਆ ਉਹ ਪਾਈ ਜਾਂਦੀ ਆ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਲੋਹਾ ਤੇ ਜ਼ਿੰਕ, ਲੋਹੇ ਦੇ ਤੱਤ ਦੀਆਂ ਕੀ ਕੀ ਕਮੀਆਂ ਹੈ ਤੇ ਉਹਨਾਂ ਦੇ ਆਪਾਂ ਕਿਵੇਂ ਰੋਕਥਾਮ ਰੋਕਥਾਮ ਕਰ ਸਕਦੇ ਹਾਂ?
ਜੇਕਰ ਡਾਕਟਰ ਸਾਹਿਬ ਲੋਹੇ ਦੀ ਗੱਲ ਕੀਤੀ ਜਾਵੇ ਤਾਂ ਲੋਹੇ ਦੀ ਘਾਟ ਕਰਕੇ ਜਿਹੜੀ ਮੇਨ ਜਿਹੜੀ ਘਾਟ ਆ ਉਹ ਰੇਤਲੀਆਂ ਜ਼ਮੀਨਾਂ ਦੇ ਵਿੱਚ ਆਉਂਦੀ ਆ ਤੇ ਉਹਦੇ ਨਾਲ ਕੀ ਆ, ਜਿਹੜੇ ਨਵੇਂ ਪੱਤੇ ਆ ਉਹ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ।
ਜੀ। ਠੀਕ।
ਤਾਂ ਇਹਦੇ ਵਿੱਚ ਕੀ ਆ ਕਿ ਜੇ ਆਪਾਂ ਇਹਨੂੰ ਲੋਹੇ ਦੀ ਘਾਟ ਨੂੰ ਪੂਰਾ ਕਰਨਾ ਤਾਂ ਜੇਕਰ ਉਸ ਟਾਈਮ ਪਾਣੀ ਆਪਣੇ ਕੋਲੇ ਅਵੇਲੇਬਲ ਹੈਗਾ ਤਾਂ ਪਾਣੀ ਜਿਹੜਾ ਆ ਉਹ ਫਸਲ ਨੂੰ ਲਾ ਦਿੱਤਾ ਜਾਵੇ, ਜਾਂ ਫਿਰ ਫੈਰਸ ਸਲਫੇਟ ਇੱਕ ਕਿਲੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀਆਂ ਦੋ ਤੋਂ ਤਿੰਨ ਸਪਰੇਆਂ ਹਫ਼ਤੇ ਹਫ਼ਤੇ ਦੇ ਵਕਫੇ ਤੇ ਆਪਾਂ ਕਰ ਸਕਦੇ ਹਾਂ। ਉਹਦੇ ਨਾਲ ਜਿਹੜੀ ਲੋਹੇ ਦੀ ਘਾਟ ਆ ਉਹ ਪੂਰੀ ਹੋ ਜਾਊਗੀ।
ਕੀ ਡਾਕਟਰ ਸਾਹਿਬ, ਜੇ ਲੋਹੇ ਦੀ ਕਮੀ ਖੇਤ 'ਚ ਆਉਂਦੀ ਹੈ, ਉਹਨੂੰ ਮਿੱਟੀ ਦੁਆਰਾ ਪੂਰਾ ਕੀਤਾ ਜਾ ਸਕਦਾ ਹੈ?
ਨਹੀਂ, ਇਹਦੇ ਵਿੱਚ ਕੀ ਆ ਕਿ ਜਿਹੜੀ ਲੋਹੇ ਦੀ ਘਾਟ ਆ ਉਸ ਨੂੰ ਪੂਰਾ ਕਰਨ ਵਾਸਤੇ ਸਪਰੇਅ ਹੀ ਆਪਾਂ ਕਰਨੀ ਆ, ਕਿਉਂਕਿ ਜਿਹੜੀ ਸਪਰੇਅ ਥਰੂ ਹੀ ਜਿਹੜੀ ਉਹਦੀ ਪੂਰਤੀ ਜਿਹੜੀ ਆ ਕੀਤੀ ਜਾ ਸਕਦੀ ਆ। ਮਿੱਟੀ ਦੇ ਵਿੱਚ ਰਲਾ ਕੇ ਜਿਹੜੀ ਆ ਲੋਹੇ ਦੀ ਕਮੀ ਜਿਹੜੀ ਆ ਪੂਰੀ ਨਹੀਂ ਕੀਤੀ ਜਾ ਸਕਦੀ।
ਬਹੁਤ ਵਧੀਆ ਡਾਕਟਰ ਸਾਹਿਬ। ਇਸ ਤੋਂ ਇਲਾਵਾ ਜ਼ਿੰਕ ਦੀ ਕੀ ਆਪਣੀਆਂ ਕਮੀ ਦਾ ਕੀ ਕੀ ਨਿਸ਼ਾਨੀਆਂ ਤੇ ਕਿਵੇਂ ਦੂਰ ਕਰ ਸਕਦੇ ਹਾਂ?
ਜ਼ਿੰਕ ਦੇ ਵਿੱਚ ਮੁੱਖ ਤੌਰ ਤੇ ਕੀ ਆ, ਜਿਹੜੇ ਪੱਤੇ ਆ ਉਹ ਜੰਗਾਲੇ ਜਾਣੇ ਸ਼ੁਰੂ ਹੋ ਜਾਂਦੇ ਆ, ਜਿਹੜੀ ਫਸਲ ਆ ਉਹ ਬੂਝਾ ਨਹੀਂ ਚੰਗੀ ਤਰ੍ਹਾਂ ਮਾਰਦੀ, ਜਿਹਦੇ ਕਰਕੇ ਕੀ ਆ ਕਿ ਬੂਟੇ ਮਧਰੇ ਜਾਣੇ ਸ਼ੁਰੂ ਹੋ ਜਾਂਦੇ ਆ। ਤਾਂ ਜ਼ਿੰਕ ਦੀ ਕਮੀ ਨੂੰ ਦੂਰ ਕਰਨ ਲਈ ਜਦੋਂ ਬਿਜਾਈ ਕਰਨੀ ਆ, ਕੱਦੂ ਕਰਨਾ ਆ, ਉਸ ਸਮੇਂ ਪੱਚੀ ਕਿਲੋ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਜਾਂ ਸੋਲਾਂ ਕਿਲੋ ਜ਼ਿੰਕ ਸਲਫੇਟ ਮੋਨੋਹਾਈਡਰੇਟ ਜਿਹੜਾ ਆ ਉਹ ਮਿੱਟੀ ਦੇ ਵਿੱਚ ਰਲਾ ਕੇ ਆਪਾਂ ਫਸਲ ਨੂੰ ਪਾ ਸਕਦੇ ਆ। ਉਹਦੇ ਨਾਲ ਜਿਹੜੀ ਆ ਉਹ ਜਿਹੜੀ ਘਾਟ ਆ ਪੂਰੀ ਹੋ ਜਾਊਗੀ। ਉਸ ਤੋਂ ਬਾਅਦ ਜੇਕਰ ਬਾਅਦ ਦੇ ਵਿੱਚ ਨਿਸ਼ਾਨੀਆਂ ਆਉਂਦੀਆਂ ਤਾਂ ਸਪਰੇਅ ਦੇ ਰੂਪ ਦੇ ਵਿੱਚ ਜਿਹੜੀ ਆਪਾਂ ਕਰਕੇ ਜ਼ਿੰਕ ਸਲਫੇਟ ਦੀ ਸਪਰੇਅ ਕਰਕੇ ਇਹਦੀ ਜਿਹੜੀਆਂ ਨਿਸ਼ਾਨੀਆਂ ਨੂੰ ਆਪਾਂ ਦੂਰ ਕਰ ਸਕਦੇ ਹਾਂ, ਇਸ ਦੀ ਘਾਟ ਨੂੰ ਦੂਰ ਕਰ ਸਕਦੇ ਹਾਂ।
ਜੀ ਡਾਕਟਰ ਸਾਹਿਬ, ਇਸ ਤੋਂ ਇਲਾਵਾ ਜੇ ਆਪਾਂ ਨਰਮੇ ਦੀ ਫਸਲ ਦੀ ਗੱਲ ਕਰੀਏ, ਉੱਥੇ ਕਿਹੜੇ ਤੱਤ ਦੀ ਕਮੀ ਆਉਂਦੀ ਹੈ?
ਨਰਮੇ ਦੀ ਫਸਲ ਦੀ ਜੇ ਗੱਲ ਕਰੀਏ ਤਾਂ ਨਰਮੇ ਦੀ ਫਸਲ ਦੇ ਵਿੱਚ ਮੁੱਖ ਤੌਰ ਤੇ ਮੈਗਨੀਸ਼ੀਅਮ ਦੀ ਜਿਹੜੀ ਕਮੀ ਆ, ਜਦੋਂ ਟਿੰਡੇ ਬਣਨੇ ਸ਼ੁਰੂ ਹੁੰਦੇ ਆ ਤਾਂ ਮੈਗਨੀਸ਼ੀਅਮ ਤੱਤ ਦੀ ਘਾਟ ਆਉਣੀ ਸ਼ੁਰੂ ਹੋ ਜਾਂਦੀ ਆ। ਮੈਗਨੀਸ਼ੀਅਮ ਤੱਤ ਦੀ ਜਿਹੜੀ ਘਾਟ ਆ ਉਹਦੇ ਵਿੱਚ ਜਿਹੜੇ ਪੱਤੇ ਆ ਉਹ ਲਾਲ ਪੈਣੇ ਸ਼ੁਰੂ ਹੋ ਜਾਂਦੇ ਆ, ਤੇ ਉਹਦੇ ਵਾਸਤੇ ਜੇ ਆਪਾਂ ਉਹਨੂੰ ਕੰਟਰੋਲ ਕਰਨਾ ਤਾਂ ਇੱਕ ਕਿਲੋ ਮੈਗਨੀਸ਼ੀਅਮ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਜਿਹੜੀ ਆ ਸਪਰੇਅ ਕਰ ਸਕਦੇ ਆ। ਦੋ ਸਪਰੇਆਂ ਕਰਨੀਆਂ ਨੇ ਪੰਦਰਾਂ ਦਿਨਾਂ ਦੇ ਵਕਫੇ ਤੇ। ਪਹਿਲੀ ਸਪਰੇਅ ਫੁੱਲ ਡੋਡੀ ਪੈਣ ਤੇ ਕਰਨੀ ਤੇ ਦੂਜੀ ਸਪਰੇਅ ਜਦੋਂ ਟਿੰਡੇ ਬਣਦੇ ਆ ਉਸ ਸਮੇਂ ਕਰਨੀ ਆ। ਉਹਦੇ ਨਾਲ ਜਿਹੜਾ ਆਪਾਂ ਮੈਗਨੀਸ਼ੀਅਮ ਦੀ ਘਾਟ ਜਿਹੜੀ ਆ ਉਸ ਨੂੰ ਆਪਾਂ ਪੂਰਾ ਕਰ ਸਕਦੇ ਆ।
ਕਿਸਾਨ ਵੀਰੋ, ਨਰਮੇ ਦੀ ਫਸਲ ਤੇ ਮੈਗਨੀਸ਼ੀਅਮ ਦੀਆਂ ਦੋ ਸਪਰੇਆਂ ਕਰਨੀਆਂ ਬਹੁਤ ਹੀ ਜ਼ਰੂਰੀ ਹਨ। ਇਸ ਤੋਂ ਇਲਾਵਾ ਜੇ ਮੱਕੀ ਦੀ ਫਸਲ ਦੀ ਗੱਲ ਕਰੀਏ, ਉੱਥੇ ਕਿਹੜੇ ਤੱਤ ਦੀ ਕਮੀ ਆਉਂਦੀ ਹੈ, ਉਹਦਾ ਆਪਾਂ ਕਿਵੇਂ ਰੋਕਥਾਮ ਕਰ ਸਕਦੇ ਹਾਂ?
ਮੱਕੀ ਦੀ ਫਸਲ ਦੀ ਜੇ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਜਿਹੜੀ ਜ਼ਿੰਕ ਦੀ ਕਮੀ ਜਿਹੜੀ ਆ ਉਹ ਆਉਂਦੀ ਆ। ਜ਼ਿੰਕ ਦੀ ਕਮੀ ਮੱਕੀ ਦੀ ਫਸਲ ਦੇ ਵਿੱਚ ਜਦੋਂ ਫਸਲ ਆਪਣੀ ਉੱਗਦੀ ਆ ਉਸ ਤੋਂ ਦੋ ਜਾਂ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਆ। ਇਹਦੇ ਨਾਲ ਕੀ ਹੁੰਦਾ ਆ ਕਿ ਜਿਹੜੇ ਪੱਤੇ ਆ ਉਹ ਮੁੱਢਾਂ ਵੱਲੋਂ ਦੀ ਉੱਪਰਲੇ ਪੱਤੇ ਜਿਹੜੇ ਆ ਉਹ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ ਤੇ ਹੌਲੀ ਹੌਲੀ ਸਾਰਾ ਪੱਤਾ ਜਿਹੜਾ ਆ ਉਹ ਪੀਲਾ ਹੋ ਜਾਂਦਾ ਆ। ਇਹਦੇ ਨਾਲ ਵੀ ਜਿਹੜੇ ਬੂਟੇ ਜਿਹੜੇ ਆ ਉਹ ਮਧਰੇ ਰਹਿ ਜਾਂਦੇ ਆ। ਤਾਂ ਜੇ ਮੱਕੀ ਦੀ ਫਸਲ ਦੇ ਵਿੱਚ ਜ਼ਿੰਕ ਦੀ ਕਮੀ ਆਪਾਂ ਦੂਰ ਕਰਨੀ ਆ, ਜੇਕਰ ਤਾਂ ਪਿਛਲੀ ਫਸਲ ਦੇ ਵਿੱਚ ਹੀ ਜ਼ਿੰਕ ਦੀ ਕਮੀ ਆ ਤਾਂ ਆਪਾਂ ਸ਼ੁਰੂ ਦੇ ਵਿੱਚ ਦਸ ਕਿਲੋ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਜਾਂ ਸਾਢੇ ਛੇ ਕਿਲੋ ਜ਼ਿੰਕ ਸਲਫੇਟ ਜਿਹੜੀ ਮੋਨੋਹਾਈਡਰੇਟ ਆ ਉਹ ਆਪਾਂ ਪਾ ਕੇ ਜਿਹੜੀ ਆ ਆਪਾਂ ਦੀ ਕਮੀ ਦੂਰ ਕਰ ਸਕਦੇ ਆ। ਉਸ ਤੋਂ ਬਾਅਦ ਜੇਕਰ ਬਾਅਦ ਦੇ ਵਿੱਚ ਇਹਦੀ ਕਮੀ ਆਉਂਦੀ ਤਾਂ ਸਪਰੇਅ ਦੇ ਨਾਲ ਬਾਰਾਂ ਕਿਲੋ ਬਾਰਾਂ ਸੌ ਗ੍ਰਾਮ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਜਾਂ ਸਾਢੇ ਸੱਤ ਸੌ ਗ੍ਰਾਮ ਜ਼ਿੰਕ ਸਲਫੇਟ ਮੋਨੋਹਾਈਡਰੇਟ ਦੋ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਜਿਹੜੀ ਇਹਦੀ ਕਮੀ ਦੂਰ ਕੀਤੀ ਜਾ ਸਕਦੀ ਹੈ।
ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਨੇ ਸਾਡੇ ਨਾਲ ਸਾਉਣੀ ਦੀ ਫਸਲਾਂ 'ਚ ਲਘੂ ਤੱਤਾਂ ਦੀ ਕੀ ਕੀ ਕਮੀਆਂ ਤੇ ਕੀ ਕੀ ਨਿਸ਼ਾਨੀਆਂ ਹੈ, ਉਹਦੇ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ ਤੇ ਡਾਕਟਰ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਜਾਣਕਾਰੀ ਮੁਹੱਈਆ ਕਰਾਈ ਹੈ। ਤੇ ਕਿਸਾਨ ਵੀਰੋ, ਤੁਹਾਨੂੰ ਬੇਨਤੀ ਹੈ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ ਜਾਏ। ਧੰਨਵਾਦ ਜੀ।